ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੀ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆ ਮਾਈ ਭਾਈ ਬੜੇ ਭਾਗਾਂ ਵਾਲਿਓ, ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਪ੍ਰਾਪਤ ਲਵਾ ਦਿੰਦੇ ਹੋ। ਸਵਾਓ ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਦੀ ਲਗੀ ਲੜੀਵਾਰ ਚੱਲ ਰਹੀ ਕਥਾ ਦੇ ਵਿੱਚ ਅੱਜ ਆਪਾਂ ਤੇਤੀਵੀਂ ਪੌੜੀ ਦੀ ਵਿਚਾਰ ਕਰਨੀ ਹੈ। ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਥੋੜ੍ਹੇ ਸਮੇਂ ਦੇ ਵਿੱਚੋਂ ਬਹੁਤਾ ਲਾਹਾ ਪ੍ਰਾਪਤ ਕਰਨ ਦਾ ਯਤਨ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਸਿੱਧਾਂ ਨੇ ਸਵਾਲ ਕੀਤਾ, ਕਹਿੰਦੇ ਸਤਿਗੁਰੂ ਜੀ, ਤੁਸੀਂ ਪਿਛਲੀ ਪੌੜੀ ਵਿੱਚ ਸ਼ੁਭ ਇੱਛਾ ਤੇ ਸੰਪਤ ਉਪਾਸਨਾ ਕਹੀ ਹੈ, ਹੁਣ ਦੂਜੀ ਗਿਆਨ ਦੀ ਭੂਮਿਕਾ ਸੋ ਵਿਚਾਰਨਾ ਜੋ ਮੰਨਣ ਰੂਪ ਹੈ ਉਸ ਬਾਰੇ ਕਥਨ ਕਰੋ, ਤੇ ਨਾਲ ਹੀ ਇਹ ਵੀ ਦੱਸੋ ਕਿ ਜੀਵ ਸੁਤੰਤਰ ਹੈ ਜਾਂ ਪਰਤੰਤਰ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਕਿਹਾ, ਕਹਿੰਦੇ ਜੀਵ ਪਰਤੰਤਰ ਹੈ, ਸੁਤੰਤਰ ਨਹੀਂ। ਕਿਵੇਂ? ਆਖਣ ਜੋਰ ਚੁਪੈ ਨ ਜੋਰ। ਐ ਸਿੱਧ ਪੁਰਸ਼ੋ, ਕਹਿੰਦੇ ਜੀਵਨ ਪਰਾਧੀਨ ਹੈ, ਇਸ ਕਰਕੇ ਪਰਮੇਸ਼ਰ ਦੀ ਮਰਜ਼ੀ ਤੋਂ ਬਿਨਾਂ ਕਿਸੇ ਦਾ ਆਪਣਾ ਕਿਸੇ ਪ੍ਰਕਾਰ ਕਰਕੇ ਵੀ ਜ਼ੋਰ ਨਹੀਂ ਚੱਲਦਾ। ਸਾਧ ਸੰਗਤ, ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਿਸੇ ਚ ਵੀ ਧਰਮ ਗ੍ਰੰਥਾਂ, ਵੇਦ ਸ਼ਾਸਤਰਾਂ, ਪੁਰਾਣ, ਸਿਮਰਤੀਆਂ, ਗੁਰਬਾਣੀ ਆਦਿ ਦੇ ਕਹਿਣ ਲਈ ਕੋਈ ਆਪਣਾ ਬਲ ਨਹੀਂ ਹੈ, ਭਾਵ ਸਭ ਕਥਨ ਕਰਨ ਵਾਲੇ ਪਰਪੱਕਤਾ ਉਸ ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਬੋਲਦੇ ਆ। ਜੇ ਕਹਿ ਦਈਏ ਵੀ ਮੈਂ ਵੀ ਮੈਂ ਗੁਰਬਾਣੀ ਪੜ੍ਹਦਾ, ਮੈਂ ਕਥਾ ਕਰਦਾ, ਮੈਂ ਕੀਰਤਨ ਕਰਦਾ, ਜਾਂ ਤੁਹਾਡੇ ਜੇ ਕੋਈ ਕਹਿ ਦੇ ਮੈਂ ਗੁਰਦੁਆਰੇ ਆਉਣਾ, ਮੈਂ ਗੁਰਦੁਆਰੇ ਦੀ ਇੰਨੀ ਸੇਵਾ ਕਰਦਾ, ਮੈਂ ਇਹ ਕਰਦਾ, ਮਹਾਰਾਜ ਕਹਿੰਦੇ ਨਹੀਂ ਤੂੰ ਨਹੀਂ, ਇਹ ਕਹਿੰਦੇ ਪਰਮੇਸ਼ਰ ਆਪ ਕਰਦਾ। ਆਖੋ ਸਤਨਾਮ। ਪਰਮੇਸ਼ਰ ਦੇ ਹੁਕਮ ਹੈ ਨਾ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਦੂਜਾ ਭਾਵ ਹੈ ਜਿਉ ਬੁਲਾਵੈ ਤਿਉ ਬੋਲੇ ਸੁਆਮੀ ਕੁਦਰਤ ਕਵਨ ਹਮਾਰੀ। ਆਪਾਂ ਕੌਣ ਹੈ ਜੀ? ਪਰਮੇਸ਼ਰ ਦੀ ਕੁਦਰਤ ਵਰਤ ਰਹੀ। ਆਖੋ ਸਤਨਾਮ। ਜਬ ਆਪਣੀ ਜੋਤ ਖਿੰਚੈ ਤੋ ਸੁਆਮੀ ਤਬ ਕੋਈ ਕਰੋ ਦਿਖਾ ਵਖਿਆਨ। ਜੇ ਕਹੇ ਵੀ ਮੈਂ ਕੀਤਾ, ਕਹਿੰਦੇ ਜੇ ਪਰਮੇਸ਼ਰ ਨੇ ਜੋਤ ਖਿੱਚ ਲਈ ਆਪਦੀ ਫੇਰ ਕਰਕੇ ਦਿਖਾ। ਆਪਦਾ ਤਾਂ ਹੱਥ ਪੈਰ ਨਹੀਂ ਬੰਦਾ ਸਾਧ ਸੰਗਤ ਜੀ ਹਿਲਾ ਸਕਦਾ, ਇਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਜਦੋਂ ਰੱਬੀ ਹੁਕਮ ਅਨੁਸਾਰ ਜ਼ੁਬਾਨ ਬੰਦ ਹੋ ਜਾਵੇ ਨਾ, ਤਾਂ ਲੱਖਾਂ ਯਤਨ ਕਰਨ ਤੇ ਵੀ ਕਿਸੇ ਦੇ ਬੋਲਣ ਵਾਸਤੇ ਕੋਈ ਆਪਣਾ ਬਲ ਨਹੀਂ ਹੈ, ਭਾਵ ਨਹੀਂ ਬੋਲ ਸਕਦਾ। ਅਣਗਿਣਤ ਜਮਾਂਦਰੂ ਗੂੰਗੇ ਤੁਰੇ ਫਿਰਦੇ ਆ, ਕਿੰਨੇ ਹੀ ਨੇ, ਅਨੇਕਾਂ ਲੋਕ ਹਸਪਤਾਲਾਂ 'ਚ ਬੋਲਣ ਤੋਂ ਅਸਮਰਥ ਜੇਰੇ ਇਲਾਜ ਲਈ ਪਏ ਨੇ। ਭਾਵ ਰੱਬ ਦੀ ਮਰਜ਼ੀ ਤੋਂ ਬਿਨਾਂ ਕਿਸੇ ਦਾ ਵੀ ਸੁਭਾਵਿਕ ਹੀ ਕੋਈ ਗੱਲ ਕਹਿਣ ਲਈ ਵੀ ਬਲ ਨਹੀਂ ਹੈ। ਭਾਵ ਉਹ ਬੋਲਣਾ ਕੁਝ ਹੋਰ ਚਾਹੁੰਦਾ ਪਰ ਬੋਲ ਕੁਝ ਹੋਰ ਬੈਠਦਾ ਹੈ। ਸਾਧ ਸੰਗਤ ਜੀ, ਜਿਵੇਂ ਕੁੰਭਕਰਨ ਨੇ ਤਪ ਕਰਕੇ ਬ੍ਰਹਮਾ ਜੀ ਕੋਲੋਂ ਮੰਗਣਾ ਤਾਂ ਛੇ ਮਹੀਨੇ ਜਾਗਣ ਤੇ ਇੱਕ ਦਿਨ ਸੌਣ ਦਾ ਵਰਦਾਨ ਸੀ। ਕੀ ਮੰਗਣਾ ਸੀ? ਵੀ ਕਹਿੰਦਾ ਮੈਂ ਛੇ ਮਹੀਨੇ ਜਾਗਦਾ ਰਹਾਂ, ਛੇ ਮਹੀਨੇ ਜਾਗਣ ਦੇ ਤੇ ਇੱਕ ਦਿਨ ਸੌਣ ਦਾ ਮੰਗਿਆ ਸੀ। ਪਰ ਕਹਿੰਦੇ ਭਾਈ ਸਰਸਵਤੀ ਦੀ ਪ੍ਰੇਰਣਾ ਦੇ ਸਦਕਾ ਇੱਕ ਦਿਨ ਦਾ ਜਾਗਣ ਤੇ ਛੇ ਮਹੀਨੇ ਸੌਣ ਦਾ ਵਚਨ ਕਹਿ ਬੈਠਿਆ। ਭਾਵ ਬੋਲਣ 'ਚ ਵੀ ਉਸ ਦਾ ਆਪਣਾ ਅਥਾਹ ਬਲ ਕੋਈ ਕਾਮ ਨਾ ਆ ਸਕਿਆ। ਜੈਸਾ ਕਿ ਕੋ ਨਿਜ ਸ਼ਕਤ ਨਾ ਬੋਲਬੋ, ਬੋਲਣਾ ਹਰ ਕੀ ਦਾਤ, ਖਾਸ਼ਟ ਮਾਸ ਕੀ ਨੀਂਦ ਕੋ ਮੰਗੋ ਦਸਰ ਪੜਾਤ। ਬੋਲਣਾ ਵੀ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਅੰਦਰ ਨਾ, ਬੰਦਾ ਆਪਦੀ ਮਰਜ਼ੀ ਨਾਲ ਕੋਈ ਨਹੀਂ ਕਰਦਾ। ਇਸ ਕਰਕੇ ਉਸ ਪ੍ਰਭੂ ਦੇ ਗੁਣਾਂ ਨੂੰ ਵੀ ਆਖਣ ਦਾ ਕਿਸੇ 'ਚ ਬਲ ਨਹੀਂ ਹੈ। ਭਾਵ ਪਰਮੇਸ਼ਰ ਨੂੰ ਭਾਵੇਂ ਤਾਂ ਹੀ ਕੋਈ ਉਸ ਦੇ ਗੁਣਾਂ ਨੂੰ ਗਾ ਸਕਦਾ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਉਹ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਹੈ ਬੰਦਾ ਨਾਮ ਜਪਦਾ, ਬੰਦਗੀ ਕਰਦਾ। ਤੇ ਆਪ ਗਵਾਏ ਸੋ ਹਰ ਗੁਣ ਗਾਓ, ਜਿਹਨੇ ਆਪਣਾ ਆਪ ਖਤਮ ਕਰ ਲਿਆ ਉਹ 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 ਗੁਰੂ ਦੇ ਗੁਣ ਗਾਊਗਾ, ਹਰੀ ਪਰਮੇਸ਼ਰ। ਸਾਧ ਸੰਗਤ ਜੀ, ਚੁੱਪੈ ਨਹਿ ਜੋਰ, ਚੁੱਪ ਰਹਿਣ 'ਚ ਵੀ ਕਿਸੇ ਦਾ ਕੋਈ ਬਲ ਨਹੀਂ ਹੈ, ਭਾਵ ਆਪਣੀ ਮਰਜ਼ੀ ਨਾਲ ਕੋਈ ਚੁੱਪ ਵੀ ਨਹੀਂ ਰਹਿ ਸਕਦਾ। ਸਾਧ ਸੰਗਤ ਜੀ, ਜੇਕਰ ਆਉਂਦਾ ਕਹਿੰਦੇ ਜੰਗਲ ਵਿੱਚ ਤਪੱਸਿਆ ਕਰਦੇ ਹੋਏ ਇੱਕ ਤ੍ਰਿਕਾਲਦਰਸ਼ੀ ਮਹਾਤਮਾ ਨੇ ਆਪਣੇ ਚੇਲੇ ਨੂੰ ਹੁਕਮ ਦੇ ਕੇ ਰੱਖਿਆ ਸੀ ਕਿ ਬੋਲਣਾ ਨਹੀਂ।
ਚੁੱਪ ਕਰਕੇ ਭਜਨ ਸਿਮਰਨ ਕਰਨਾ, ਕਿਸੇ ਨੂੰ ਕੋਈ ਵਾਰ ਸਰਾਪ ਨਹੀਂ ਦੇਣਾ। ਇੱਕ ਦਿਨ ਮਹਾਤਮਾ ਕਿਧਰੇ ਬਾਹਰ ਗਏ ਹੋਏ ਸਨ। ਇੱਕ ਰਾਜਾ ਆਇਆ ਤੇ ਉਸ ਨੇ ਚੇਲੇ ਨੂੰ ਦਰਸ਼ਨ ਭੇਟ ਰੱਖ ਕੇ ਨਿਮਰਤਾ ਸਹਿਤ ਪੁੱਤਰ ਦੀ ਜਾਂਚਨਾ ਕੀਤੀ। ਚੇਲੇ ਨੇ ਗੁਰੂ ਦੇ ਬਚਨ ਨੂੰ ਭੁਲਾ ਕੇ ਵਰਦਾਨ ਦੇ ਦਿੱਤਾ ਕਿ ਰਾਜਨ, ਤੇਰੇ ਘਰ ਪੁੱਤਰ ਪੈਦਾ ਹੋਵੇਗਾ। ਜਦੋਂ ਮਹਾਤਮਾ ਜੀ ਵਾਪਸ ਆਏ ਤਾਂ ਚੇਲੇ ਵਾਲੀ ਵਾਰਤਾ ਸੁਣ ਕੇ ਨਾਰਾਜ਼ ਹੋਏ ਤੇ ਬਚਨ ਕਰ ਦਿੱਤਾ ਕਿ ਜਾ, ਤੂੰ ਹੀ ਰਾਜੇ ਦਾ ਪੁੱਤਰ ਬਣ। ਤਤ ਵਿੱਚ ਮਹਾਤਮਾ ਦਾ ਵਚਨ ਪੂਰਾ ਆਇਆ। ਉਸ ਚੇਲੇ ਨੇ ਸਰੀਰ ਤਿਆਗ ਦਿੱਤਾ ਤੇ ਰਾਜੇ ਦੇ ਘਰ ਪੁੱਤਰ ਬਣ ਕੇ ਪੈਦਾ ਹੋਇਆ। ਰਾਜੇ ਨੇ ਬੜੀਆਂ ਖੁਸ਼ੀਆਂ ਮਨਾਈਆਂ ਤੇ ਬਹੁਤ ਧਨ ਦਾਨ ਕੀਤਾ, ਪਰੰਤੂ ਜਦੋਂ ਰਾਜਪੁੱਤਰ ਵੱਡਾ ਹੋਣ ਲੱਗਾ ਤਾਂ ਉਹ ਕੁਝ ਵੀ ਨਾ ਬੋਲੇ। ਰਾਜਾ ਬੜਾ ਦੁਖੀ ਹੋਇਆ। ਉਸ ਨੇ ਆਪਣੇ ਵੈਦਾਂ ਤੋਂ ਬੜੇ ਇਲਾਜ ਕਰਵਾਏ, ਪਰ ਰਾਜਪੁੱਤਰ ਫਿਰ ਵੀ ਨਾ ਬੋਲਿਆ ਤੇ ਅਠਾਰਾਂ ਸਾਲਾਂ ਦਾ ਜਵਾਨ ਹੋ ਗਿਆ। ਤੇ ਇੱਕ ਦਿਨ ਰਾਜਾ ਆਪਣੇ ਪੁੱਤਰ ਸਮੇਤ ਸ਼ਿਕਾਰ ਖੇਡਣ ਲਈ ਨਿਕਲਿਆ ਤੇ ਜੰਗਲ 'ਚ ਇੱਕ ਖਰਗੋਸ਼ ਨਿਕਲਿਆ ਤੇ ਕੁੱਤਿਆਂ ਤੋਂ ਜਾਨ ਬਚਾ ਕੇ ਆਪਣੇ ਘੁਰਨੇ ਵਿੱਚ ਜਾ ਵੜਿਆ ਤੇ ਆਪਣੇ ਪਰਿਵਾਰ ਦੇ ਦੂਜੇ ਖਰਗੋਸ਼ਾਂ ਨੂੰ ਕਹਿਣ ਲੱਗਾ ਕਿ ਦੇਖੀ ਮੇਰੀ ਚੁਸਤੀ ਫੁਰਤੀ ਚਲਾਕੀ, ਮੈਂ ਕਿਵੇਂ ਜਾਨ ਬਚਾ ਕੇ ਭੱਜ ਆਇਆ ਹਾਂ। ਇਹ ਦੇਖ ਕੇ ਰਾਜਪੁੱਤਰ ਬੜੀ ਜ਼ੋਰ ਜ਼ੋਰ ਦੀ ਹੱਸਿਆ। ਆਖੋ ਸਤਨਾਮ। ਬੜੀ ਜ਼ੋਰ ਜ਼ੋਰ ਦੀ ਖੜਾ ਕੇ ਹੱਸਿਆ। ਤੇ ਪਿਆਰਿਓ, ਪੁੱਤਰ ਦੇ ਮੁਖੋਂ ਪਹਿਲੀ ਵਾਰ ਹਾਸੇ ਦੇ ਬੋਲ ਸੁਣ ਕੇ ਰਾਜਾ ਬੜਾ ਪ੍ਰਸੰਨ ਹੋਇਆ ਕਿ ਪੁੱਤਰ ਨੂੰ ਹੱਸਣ ਦਾ ਕਾਰਨ ਪੁੱਛਿਆ। ਰਾਜਕੁਮਾਰ ਨੇ ਆਪਣੇ ਪਿਤਾ ਨੂੰ ਚੁੱਪ ਰਹਿਣ ਦੀ ਸਾਰੀ ਘਟਨਾ ਪਿਛਲੇ ਜਨਮ ਵਾਲੀ ਸੁਣਾਉਂਦਿਆਂ ਹੋਇਆਂ ਕਿਹਾ ਕਿ ਪਿਤਾ ਜੀ, ਮੈਂ ਚੇਲਾ ਹਾਂ ਤੇ ਆਪਣੇ ਗੁਰੂ ਦੇ ਬਚਨਾਂ ਦੀ ਉਲੰਘਣਾ ਕਰਕੇ ਆਪ ਨੂੰ ਪੁੱਤਰ ਦਾ ਵਰਦਾਨ ਦੇਣ ਲਈ ਬੋਲਿਆ ਸੀ ਤੇ ਮੇਰੇ ਬੋਲਣ ਦਾ ਫਲ ਮੈਨੂੰ ਇਹ ਮਿਲਿਆ ਕਿ ਮੈਂ ਆਪਣੇ ਗੁਰੂ ਦੇ ਬਚਨਾਂ ਅਨੁਸਾਰ ਤੁਹਾਡਾ ਪੁੱਤਰ ਬਣਿਆ। ਇਸ ਲਈ ਸਿਮਰਤੀ ਕਾਰਨ ਹੀ ਹੁਣ ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਪਰ ਇਸ ਖਰਗੋਸ਼ ਦੀ ਮੂਰਖਤਾ ਉੱਤੇ ਹਾਸਾ ਆ ਗਿਆ ਕਿ ਕਿਵੇਂ ਚੰਗਾ ਭਲਾ ਬਚਿਆ, ਚੁੱਪ ਨਹੀਂ ਕਰ ਸਕਿਆ। ਜੇਕਰ ਨਾ ਬੋਲਦਾ ਤਾਂ ਜਾਨ ਨਾ ਗਵਾਉਂਦਾ। ਭਾਵ ਚੁੱਪ ਰਹਿਣ 'ਚ ਵੀ ਕਿਸੇ ਦਾ ਜ਼ੋਰ ਨਹੀਂ। ਤੇ ਸਾਧ ਸੰਗਤ ਜੈਸਾ ਕਿ ਬੋਲਣ ਪਾਜ ਉਘਾੜਿਆ ਜੋ ਮੂਲੀ ਪੱਤਾ, ਭਾਵ ਚੁੱਪ ਰਹਿਣਾ ਚੰਗਾ ਗੁਣ ਹੈ। ਬਹੁਤ ਬਕ ਬਕ ਕਰਨ ਵਾਲੇ ਨੂੰ ਲੋਕ ਮੂਰਖ ਆਖਦੇ ਨੇ, ਪਰ ਇਸ ਵਿੱਚ ਆਪਣਾ ਜ਼ੋਰ ਨਹੀਂ ਹੁੰਦਾ। ਜੈਸਾ ਕਿ ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੈ ਜਾਏ ਮਨੁੱਖ। ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਕਹਿੰਦੇ ਜਿੱਥੇ ਤੁਹਾਡਾ ਵਾਹ ਵਾਸਤਾ ਨਾ ਚੱਲੇ, ਕਹਿੰਦੇ ਬਹੁਤਾ ਬੋਲਣ ਦੀ ਲੋੜ ਨਹੀਂ, ਕਹਿੰਦੇ ਚੁੱਪ ਕਰ ਜਾਈਏ।
ਵੀ ਜਿੱਥੇ ਤੁਹਾਨੂੰ ਬੋਲ ਬੋਲਣ ਦਾ ਮੌਕਾ ਹੀ ਨਹੀਂ ਕੋਈ, ਜਿੱਥੇ ਚੰਗੀ ਚੁੱਪ ਉੱਥੇ ਚੁੱਪ ਕਰੋ ਮਹਾਰਾਜ ਕਹਿੰਦੇ। ਇਸੇ ਤਰ੍ਹਾਂ ਕਹਿੰਦੇ ਇੱਕ ਵਾਰੀ ਗੋਰਖਨਾਥ ਨੇ ਗੁਰੂ ਨਾਨਕ ਦੇਵ ਜੀ ਤੋਂ ਪੁੱਛਿਆ ਕਿ ਦੁਨੀਆ 'ਚ ਰਹਿਣਾ ਕਿਵੇਂ ਆ? ਤਾਂ ਮਹਾਰਾਜ ਕਹਿੰਦੇ ਗੋਰਖ ਆਖੈ ਨਾਨਕਾ ਵਿੱਚ ਦੁਨੀਆ ਕਿਉ ਕਰ ਰਹੀਐ, ਕਿ ਵੀ ਕਿਵੇਂ ਰਹੀਏ ਦੁਨੀਆ ਦੇ ਵਿੱਚ? ਮਹਾਰਾਜ ਕਹਿੰਦੇ ਅੱਖੀਂ ਵੇਖੈ ਕੰਨੀ ਸੁਣੀਐ, ਅੱਖੀਂ ਵੇਖੈ ਕੰਨੀ ਸੁਣੀਐ, ਜਿਹਬਾ ਮੂਲ ਨਾ ਕਹੀਐ। ਕਹਿੰਦੇ ਸੁਣੋ ਦੇਖੋ, ਪਰ ਕਹਿੰਦੇ ਜ਼ੁਬਾਨ ਤੋਂ ਨਾ ਬੋਲੋ। ਕਿਉਂ ਬਈ? ਇਸੇ ਤਰ੍ਹਾਂ ਮਨਸੂਰ ਨੂੰ ਸੂਲੀ ਚੜ੍ਹਦਿਆਂ ਦੇਖ ਕੇ ਉਸ ਦੇ ਮਿੱਤਰ ਨੇ ਇਹ ਆਖਿਆ ਸੀ, ਸਭ ਤੇ ਭਲੀ ਚੁੱਪ, ਚੁੱਪ ਵਿੱਚ ਸੌ ਪੜਦਾ, ਜੇ ਮਨਜ਼ੂਰ ਨਾ ਬੋਲਦਾ ਕਿਉਂ ਕਰ ਸੂਲੀ ਚੜ੍ਹਦਾ। ਭਾਵੇਂ ਬਹੁਤਾ ਬੋਲਣ ਦੇ ਮੁਕਾਬਲੇ ਚੁੱਪ ਰਹਿਣਾ ਚੰਗਾ ਹੈ, ਪਰ ਹੱਠ ਨਾਲ ਮੌਨ ਵਰਤ ਰੱਖਣਾ ਗੁਰਮਤਿ ਵਿਰੁੱਧ ਹੈ, ਕਿਉਂਕਿ ਸਤਿਗੁਰਾਂ ਦੇ ਬਚਨ ਨੇ, ਜਬ ਲਗ ਦੁਨੀਆ ਰਹੀ ਹੈ ਨਾਨਕ ਕਿਸ ਸੁਣੀਐ ਕਿਸ ਕਹੀਐ। ਸੁਣਨਾ ਬਾਣੀ, ਜੇ ਕਹਿਣਾ ਤਾਂ ਗੁਰਬਾਣੀ ਦੇ ਸ਼ਬਦਾਂ ਰਾਹੀਂ ਕਹੀਏ ਕੁਝ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਸਿੱਧੋ ਜੋਰ ਨਾ ਮੰਗਣ ਦੇਣ ਨਾ ਜੋਰ। ਇਸ ਜੀਵ ਵਿੱਚ ਤਾਂ ਮੰਗਣ ਦਾ ਵੀ ਬਲ ਨਹੀਂ, ਭਾਵ ਮੰਗਣਾ ਕੁਝ ਹੋਰ ਚਾਹੁੰਦਾ ਹੈ ਤੇ ਮੰਗ ਕੁਝ ਹੋਰ ਬੈਠਦਾ। ਆਖੋ ਸਤਿਨਾਮ। ਹੁਣ ਕਈ ਵਾਰੀ ਮੰਗਣ ਵਾਲਾ ਆਪਣੀ ਹੈਸੀਅਤ ਤੇ ਸਾਹਮਣੇ ਦੇਣ ਵਾਲੇ ਦੀ ਹੈਸੀਅਤ ਤੋਂ ਵਿਪਰੀਤ ਮੰਗ ਕੇ ਕੰਮ ਵਿਗਾੜ ਲੈਂਦਾ। ਜਿਵੇਂ ਇੱਕ ਵਾਰੀ ਰਾਜਾ ਸ਼ਿਕਾਰ ਖੇਡਣ ਵਾਸਤੇ ਜੰਗਲ 'ਚ ਗਿਆ ਤੇ ਘਣੇ ਜੰਗਲਾਂ 'ਚ ਜਦੋਂ ਕਾਫੀ ਅੱਗੇ ਨਿਕਲ ਗਿਆ ਤਾਂ ਗਰਮੀ ਦੇ ਮਹੀਨੇ ਕਾਰਨ ਉਸ ਨੂੰ ਬਹੁਤ ਪਿਆਸ ਲੱਗੀ। ਇੱਧਰ ਉੱਧਰ ਪਾਣੀ ਲੱਭਿਆ ਪਰ ਪਾਣੀ ਕਿਤੇ ਨਾ ਮਿਲਿਆ ਤੇ ਪਿਆਸ ਨਾਲ ਰਾਜਾ ਬਹੁਤ ਵਿਆਕੁਲ ਹੋਇਆ ਤੇ ਪ੍ਰਾਣਾਂ ਤੇ ਬਣ ਆਈ। ਤੇ ਉੱਥੇ ਜੰਗਲ ਵਿੱਚ ਇੱਕ ਗੁੱਜਰ ਗਊਆਂ ਚਰਾ ਰਿਹਾ ਸੀ ਤੇ ਰਾਜੇ ਨੇ ਦੇਖ ਕੇ ਉਸ ਤੋਂ ਪਾਣੀ ਮੰਗਿਆ ਤੇ ਸਾਧ ਸੰਗਤ ਜੀ ਤਾਂ ਉਸ ਗੁੱਜਰ ਨੇ ਸਾਧ ਸੰਗਤ ਜੀ ਰਾਜੇ ਨੂੰ ਪਿਆਰ ਸਹਿਤ ਬੜਾ ਠੰਡਾ ਜਲ ਛਕਾਇਆ ਤੇ ਉਹਦੀ ਪਿਆਸ ਬੁਝਾਈ। ਤੇ ਸਾਧ ਸੰਗਤ ਜੀ ਰਾਜਾ ਗੁੱਜਰ ਤੇ ਬਹੁਤ ਖੁਸ਼ ਹੋਇਆ, ਬੜਾ ਪ੍ਰਸੰਨ ਹੋਇਆ ਵੀ ਬਾਈ ਤੂੰ ਮੇਰੀ ਪਿਆਸ ਬੁਝਾਤੀ, ਜੇਕਰ ਤੈਨੂੰ ਕਦੇ ਜ਼ਰੂਰਤ ਪਵੇ ਨਾ ਮੇਰੇ ਰਾਜ ਦਰਬਾਰ ਵਿੱਚ ਆ ਕੇ ਕੁਝ ਵੀ ਮੰਗ ਲਈ, ਮੈਂ ਤੈਨੂੰ ਜ਼ਰੂਰ ਦੇਵਾਂਗਾ। ਸਮਾਂ ਪਾ ਕੇ ਇੱਕ ਵਾਰੀ ਕਾਲ ਪੈ ਗਿਆ, ਮੀਂਹ ਨਾ ਪੈਣ ਕਾਰਨ ਕੋਈ ਚਾਰਾ ਫਸਲਾਂ ਨਾ ਹੋਈਆਂ, ਪਸ਼ੂ ਭੁੱਖੇ ਤਿਹਾਏ ਮਰਨ ਲੱਗੇ, ਲੋਕ ਅੰਨ ਦਾਣੇ ਨੂੰ ਤਰਸਣ ਲੱਗੇ ਤੇ ਉਸ ਗੁੱਜਰ ਦਾ ਧੰਦਾ ਗਊਆਂ ਪਾਲ ਕੇ ਦੁੱਧ ਵੇਚਣ ਦਾ ਸੀ।
ਤੇ ਗਊਆਂ ਲਈ ਕੋਈ ਚਾਰਾ ਨਾ ਰਿਹਾ। ਬੜਾ ਦੁਖੀ ਹੋਇਆ। ਫਿਰ ਮਨ ਵਿੱਚ ਵਿਚਾਰ ਆਇਆ ਕਿ ਰਾਜੇ ਤੋਂ ਜਾ ਕੇ ਚਾਰਾ ਕਿਉਂ ਨਾ ਮੰਗ ਲਵਾਂ। ਹੁਣ ਰਾਜੇ ਨੇ ਵਚਨ ਦਿੱਤਾ ਸੀ ਕਿ ਜ਼ਰੂਰ ਦਸ ਪੈਣ ਤੇ ਕੁਝ ਮੰਗ ਲਈ। ਇਹ ਸੋਚ ਕੇ ਗੁੱਜਰ ਰਾਜੇ ਦੇ ਸਾਧ ਸੰਗਤ ਜੀ ਸਿੰਘ ਪੌੜ ਤੇ ਪਹੁੰਚਾ। ਸਿੰਘ ਪੌੜ ਭਾਵ ਰਾਜੇ ਦੇ ਦਰਬਾਰ 'ਚ। ਤੇ ਸਾਧ ਸੰਗਤ ਜੀ, ਰਾਜੇ ਨੇ ਪਿਆਰ ਤੇ ਅਦਬ ਸਹਿਤ ਉਸ ਨੂੰ ਅੰਦਰ ਬੁਲਾਇਆ ਤੇ ਕੁਝ ਮੰਗਣ ਲਈ ਕਿਹਾ। ਰਾਜਾ ਸੋਚਦਾ ਸੀ ਕਿ ਕੋਈ ਹੀਰੇ ਮੋਤੀ ਜਾਂ ਜ਼ਮੀਨ ਆਦਿ ਮੰਗੂਗਾ, ਮੈਂ ਇਹਨੂੰ ਜ਼ਰੂਰ ਦੇਵਾਂਗਾ। ਤੇ ਜਦੋਂ ਸਾਧ ਸੰਗਤ ਜੀ ਰਾਜੇ ਨੇ ਇਸ ਨੂੰ ਮੰਗਣ ਲਈ ਕਿਹਾ ਤਾਂ ਗੁੱਜਰ ਨੇ ਭਰੀ ਸਭਾ 'ਚ ਰਾਜੇ ਕੋਲੋਂ ਕੁਝ ਪੰਡਾਂ ਤੂੜੀ ਦੀਆਂ ਮੰਗੀਆਂ। ਆਖੋ ਸਤਨਾਮ। ਤੂੜੀ ਦੀਆਂ ਮੰਗੀਆਂ। ਕਹਿੰਦਾ ਜੀ ਮੈਨੂੰ ਸਖਤ ਲੋੜ ਹੈ। ਸੁਣ ਕੇ ਰਾਜੇ ਦੀਆਂ ਭਵਾਂ ਚੜ੍ਹ ਗਈਆਂ ਤੇ ਕਿਹਾ, ਓਏ ਮੂਰਖਾ, ਜੇ ਮੰਗਣੀ ਆਇਆ ਤਾਂ ਦੇਣ ਵਾਲੇ ਦੀ ਕਹਿੰਦਾ ਹੈਸੀਅਤ ਦਾ ਧਿਆਨ ਰੱਖ ਕੇ ਆਉਂਦਾ। ਆਖੋ ਸਤਨਾਮ। ਰਾਜੇ ਕੋਲੋਂ ਤੂੜੀ ਮੰਗਣੀ, ਇਹ ਕਿਹੜੀ ਸਮਝਦਾਰੀ ਆ? ਰਾਜੇ ਨੇ ਨੌਕਰਾਂ ਨੂੰ ਕਹਿ ਕੇ ਤੂੜੀ ਤਾਂ ਦੇ ਦਿੱਤੀ, ਪਰ ਨਾਰਾਜ਼ ਹੋ ਕੇ ਕਿਹਾ, ਜਾ ਇੱਕ ਵਾਰੀ ਫੇਰ ਮੰਗ ਲਈ, ਪਰ ਦੇਖੀ ਹੁਣ ਮੇਰੀ ਹੈਸੀਅਤ ਦੇ ਮੱਦੇ ਨਜ਼ਰ ਰੱਖ ਕੇ ਮੰਗੀ। ਗੁੱਜਰ ਤੂੜੀ ਲੈ ਕੇ ਚਲਾ ਗਿਆ। ਕਾਲ ਕਾਰਨ ਗਰੀਬੀ ਆ ਗਈ, ਦੇਣ ਵਾਲੇ ਨੂੰ ਮੁਹਤਾਜ ਹੋ ਗਿਆ। ਫਿਰ ਖਿਆਲ ਆਇਆ ਕਿ ਰਾਜੇ ਨੇ ਇੱਕ ਵਾਰੀ ਹੋਰ ਮੰਗਣ ਲਈ ਕਿਹਾ ਸੀ, ਹੁਣ ਰਾਜੇ ਕੋਲੋਂ ਕੋਈ ਵੱਡੀ ਚੀਜ਼ ਨੂੰ ਜਾ ਕੇ ਮੰਗਦਾ। ਫਿਰ ਸੋਚ ਕੇ ਰਾਜ ਦੁਆਰ ਪੁੱਜਾ ਤੇ ਰਾਜੇ ਨੇ ਮੰਗਣ ਲਈ ਕਿਹਾ ਤਾਂ ਗੁੱਜਰ ਕਹਿਣ ਲੱਗਿਆ, ਮਹਾਰਾਜ ਤੁਸੀਂ ਨਾ ਮੈਨੂੰ ਆਪਣਾ ਸਾਰਾ ਰਾਜ ਸੰਪਤੀ ਵਿਭੂਤੀ ਦੇ ਦਿਓ, ਹੁਣ ਮੈਂ ਤੁਹਾਡੀ ਹੈਸੀਅਤ ਅਨੁਸਾਰ ਹੀ ਮੰਗਦਾ। ਤੇ ਰਾਜਾ ਹੱਸਿਆ ਤੇ ਕਹਿਣ ਲੱਗਾ, ਮੂਰਖਾ, ਤੂੰ ਪਹਿਲਾਂ ਮੰਗਣ ਆਇਆ ਉਦੋਂ ਮੇਰੀ ਹੈਸੀਅਤ ਨਹੀਂ ਦੇਖੀ, ਤੇ ਹੁਣ ਆਇਆ ਤਾਂ ਤੂੰ ਹੁਣ ਹੈਸੀਅਤ ਨਹੀਂ ਦੇਖੀ, ਆਪਣੀ ਨਹੀਂ ਵੇਖੀ ਹੈਸੀਅਤ। ਤੂੰ ਅਨਪੜ੍ਹ ਗਵਾਰ ਪਸ਼ੂ ਚਰਾਉਣ ਵਾਲਾ ਰਾਜ ਭਾਗ ਕਿਵੇਂ ਸਾਂਭ ਸਕਦਾ ਹੈ? ਗੁੱਜਰ ਬੜਾ ਸ਼ਰਮਿੰਦਾ ਹੋਇਆ ਤੇ ਜਾਂਦੇ ਜਾਂਦੇ ਨੂੰ ਰਾਜੇ ਨੇ ਫੇਰ ਵੀ ਕੁਝ ਧਨ ਪਦਾਰਥ ਦੇ ਕੇ ਵਿਦਾ ਕੀਤਾ। ਭਾਵ ਮੰਗਣ ਸਮੇਂ ਵੀ ਕੋਈ ਆਪਣਾ ਜ਼ੋਰ ਕੰਮ ਨਹੀਂ ਆਉਂਦਾ, ਮੰਗਣ ਦੀ ਜਾਂਚ ਵੀ ਪਰਮੇਸ਼ਰ ਦਿੰਦਾ ਹੈ। ਇਸ ਲਈ ਸਤਿਗੁਰੂ ਜੀ ਅਨੰਤ ਪਦਾਰਥਾਂ ਦੀ ਥਾਂ ਪਰਮੇਸ਼ਰ ਦਾ ਨਾਮ ਮੰਗਣ ਦੀ ਜਾਂਚ ਸਿਖਾਉਂਦੇ ਹੈ। ਜੈਸਾ ਕਿ ਕਿਆ ਮੰਗੋ ਕਿਸ ਥਿਰ ਨਾ ਰਹੇ, ਵੀ ਮੰਗੀਏ ਕੀ, ਰਹਿੰਦਾ ਇੱਥੇ ਕੁਝ ਵੀ ਨਹੀਂ। ਆਖੋ ਸਤਨਾਮ। ਰਹਿੰਦਾ ਕੁਝ ਵੀ ਨਹੀਂ। ਮੰਗਣਾ ਮੰਗਣ ਨੀਕਾ, ਜੇ ਮੰਗਣਾ ਤਾਂ ਸਭ ਤੋਂ ਬੈਟਰ ਹੈ ਨੀਕਾ ਹਰ ਜਸ।
ਗੁਰ ਤੇ ਮੰਗਣਾ, ਮੰਗਣਾ ਮੰਗਣ ਨੀਕਾ, ਸਭ ਤੋਂ ਵਧੀਆ ਚੀਜ਼ ਮੰਗਣੀ ਹੈ, ਸਭ ਤੋਂ ਬੈਟਰ ਹੈ ਤਾਂ ਹਰ ਜਸ ਗੁਰ ਤੇ ਮੰਗਣਾ, ਕਹਿੰਦੇ ਗੁਰੂ ਦਾ ਜਸ ਮੰਗੀਏ। ਇਸ ਕਰਕੇ ਮਹਾਰਾਜ ਕਹਿੰਦੇ ਦੇਣ ਨਾ ਜ਼ੋਰ, ਵਸਤੂ ਦੇਣ, ਦਾਨ ਦੇਣ ਦਾ ਵੀ ਜੀਵ ਦੇ ਵਿੱਚ ਕੋਈ ਜ਼ੋਰ ਨਹੀਂ ਚੱਲਦਾ, ਸਗੋਂ ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਹੁੰਦਾ ਹੈ। ਜਿਵੇਂ ਵੱਡਾ ਦਾਨੀ ਰਾਜਾ ਹਰੀ ਚੰਦ ਅਠਾਰਾਂ ਭਾਰ ਦਾਨ ਪੂਰੇ ਨਾ ਹੋਣ ਕਰਕੇ ਕਾਂਸੀ ਦੀ ਆਦਮ ਫਰੋਸ ਮੰਡੀ ਵਿੱਚ ਆਪ ਵਿਕਿਆ ਸੀ, ਪਰ ਸੋਨੇ ਦਾ ਦਾਨ ਪੂਰਾ ਕਰਨ ਦਾ ਪ੍ਰਣ ਪੂਰਾ ਨਾ ਕਰ ਸਕਿਆ। ਜੈਸਾ ਕਿ ਤਿਨ ਹਰੀ ਚੰਦ ਪਿਰਥਮੀ ਪਤ ਰਾਜੇ, ਕਾਗਦ ਕੀਮ ਨਾ ਪਾਈ, ਔਗਣ ਜਾਣੈ ਤਾ ਪੁੰਨ ਕਰੇ, ਕਿਉਂ ਕਿਉਂ ਨਿਖਾਸ ਬਕਾਈ। ਇਸੇ ਪ੍ਰਕਾਰ ਕੈਰਵਾਂ ਤੇ ਪਾਂਡਵਾਂ ਦਾ ਫੈਸਲਾ ਕਰਾਉਣ ਵਾਸਤੇ ਸ਼੍ਰੀ ਕ੍ਰਿਸ਼ਨ ਜੀ ਨੇ ਦੁਰਯੋਧਨ ਨੂੰ ਕਿਹਾ ਸੀ ਕਿ ਭਾਈ ਤੂੰ ਪਾਂਡਵਾਂ ਨੂੰ ਪੰਜ ਪਿੰਡ ਦੇ ਦੇ, ਪਰ ਦੁਰਯੋਧਨ ਸੂਈ ਦੇ ਨੱਕੇ ਜਿੰਨੀ ਜ਼ਮੀਨ ਦੇਣ ਨੂੰ ਤਿਆਰ ਨਾ ਹੋਇਆ ਤੇ ਇਹਦੇ ਫਿਰ ਸਾਧ ਸੰਗਤ ਨਿਚੋੜ ਕੀ ਹੈ, ਫਿਰ ਮਹਾਭਾਰਤ ਦਾ ਯੁੱਧ ਹੋਇਆ ਤੇ ਅਠਾਰਾਂ ਖੂਹਣੀਆਂ ਸੈਨਾ ਮਾਰੀ ਗਈ, ਮਹਾਂ ਵਿਨਾਸ਼ ਹੋਇਆ। ਕਹਿਣ ਤੋਂ ਭਾਵ ਜੇਕਰ ਦੁਰਯੋਧਨ ਦੁਰਯੋਧਨ ਕ੍ਰਿਸ਼ਨ ਦੀ ਗੱਲ ਮੰਨ ਕੇ ਪੰਜੇ ਪਾਂਡਵਾਂ ਨੂੰ ਪੰਜ ਦੇ ਪਿੰਡ ਦੇ ਦਿੰਦਾ ਤਾਂ ਸ਼ਾਇਦ ਮਹਾਭਾਰਤ ਦਾ ਯੁੱਧ ਨਾ ਹੁੰਦਾ, ਪਰ ਐਸਾ ਨਹੀਂ ਹੋ ਸਕਿਆ। ਤਦ ਸਤਿਗੁਰਾਂ ਨੇ ਫਰਮਾਇਆ ਕਿ ਕੋਈ ਵਸਤੂ ਦੇਣ ਵਿੱਚ ਵੀ ਕਿਸੇ ਦਾ ਜ਼ੋਰ ਕੰਮ ਨਹੀਂ ਆਉਂਦਾ, ਸਭ ਰੱਬੀ ਹੁਕਮ ਅਨੁਸਾਰ ਹੀ ਦਿੱਤਾ ਲਿਆ ਜਾਂਦਾ ਹੈ। ਜ਼ੋਰ ਨਾ ਜੀਵਨ ਮਰਨੈ ਜ਼ੋਰ, ਜਿਉਣ ਵਿੱਚ ਕਿਸੇ ਦਾ ਵੱਲ ਨਹੀਂ ਚੱਲਦਾ, ਭਾਵ ਹਰ ਮਨੁੱਖ ਮੌਤ ਨੂੰ ਟਾਲ ਕੇ ਵੱਧ ਤੋਂ ਵੱਧ ਜਿਉਣਾ ਚਾਹੁੰਦਾ ਹੈ, ਪਰ ਜਿਉਣ 'ਚ ਉਸ ਦਾ ਆਪਣਾ ਕੋਈ ਜ਼ੋਰ ਨਹੀਂ ਚੱਲਦਾ, ਕਿਉਂਕਿ ਰੱਬੀ ਹੁਕਮ ਅਨੁਸਾਰ ਜਦੋਂ ਮੌਤ ਨੇ ਆਉਣਾ ਹੀ ਹੈ ਨਾ, ਤਾਂ ਆ ਹੀ ਜਾਂਦੀ ਹੈ, ਭਾਵੇਂ ਕੋਈ ਲੱਖਾਂ ਯਤਨ ਕਰੇ, ਕੋਈ ਵੀ ਯਤਨ ਕੰਮ ਨਹੀਂ ਆਉਂਦਾ। ਜਿਵੇਂ ਸਾਧ ਸੰਗਤ ਜੀ, ਜਿਸ ਵੇਲੇ ਕੰਸ ਦੀ ਭੈਣ ਦੇਵਕੀ ਦਾ ਵਿਆਹ ਵਾਸੂਦੇਵ ਜੀ ਨਾਲ ਸੰਪੰਨ ਹੋਇਆ ਤਾਂ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ। ਸਾਧ ਸੰਗਤ ਜੀ, ਕੰਸ ਬੜੇ ਚਾਵਾਂ ਨਾਲ ਆਪਣੀ ਭੈਣ ਦੀ ਡੋਲੀ ਵਿਦਾ ਕਰਨ ਵਾਸਤੇ ਦੂਰ ਤੱਕ ਆਪਣੇ ਰੱਥ ਤੇ ਸਵਾਰ ਹੋ ਕੇ ਗਿਆ ਤੇ ਉਸ ਨੂੰ ਰਸਤੇ 'ਚ ਆਕਾਸ਼ਬਾਣੀ ਹੋਈ। ਕਹਿੰਦੇ ਆ ਕੰਸ, ਤੂੰ ਜਿਸ ਭੈਣ ਨੂੰ ਇਤਨੇ ਚਾਵਾਂ ਤੇ ਖੁਸ਼ੀਆਂ ਨਾਲ ਵਿਦਾ ਕਰਨ ਜਾ ਰਿਹਾ ਜਾ ਰਿਹਾ ਨਾ, ਕਹਿੰਦੇ ਇਸੇ ਦੀ ਕੁੱਖ ਵਿੱਚੋਂ ਪੈਦਾ ਹੋਣ ਵਾਲੇ ਤੇਰੇ ਭਾਣਜੇ ਦੇ ਹੱਥੋਂ ਤੇਰੀ ਮੌਤ ਹੋਣੀ। ਆਖੋ ਸਤਨਾਮ। ਹੁਣ ਆਪਣੀ ਮੌਤ ਤੋਂ ਬਚਣ ਲਈ ਕੰਸ ਨੇ ਉੱਥੋਂ ਹੀ ਆਪਣੀ ਭੈਣ ਤੇ ਭਣੋਈਏ ਨੂੰ ਵਾਪਸ ਲਿਆ ਕੇ ਮਥੁਰਾ ਦੇ ਵਿੱਚ ਕੈਦ ਕਰਤਾ। ਸਾਧ ਸੰਗਤ, ਸੰਗਲਾਂ ਦੇ ਨਾਲ ਬੰਨ੍ਹ ਦਿੱਤੇ ਗਏ, ਸਖਤ ਪਹਿਰੇ ਲਗਾ ਦਿੱਤੇ ਗਏ। ਹੁਕਮ ਦਿੱਤਾ ਕਿ ਜੋ ਵੀ ਬੱਚਾ ਇਹਨਾਂ ਤੋਂ ਪੈਦਾ ਹੋਵੇਗਾ ਉਸ ਦੀ ਸਮੇਂ ਮੈਨੂੰ ਖਬਰ ਕਰ ਦਿੱਤੀ ਜਾਵੇ। ਤਾਂ ਸਾਧ ਸੰਗਤ ਜੀ ਹੁਕਮ ਦਿੱਤਾ ਤੇ ਹੁਕਮ ਅਨੁਸਾਰ ਫਿਰ ਐਵੇਂ ਹੀ ਉਸ ਦੇ ਹੁਕਮ ਦੀ ਪਾਲਣਾ ਕੀਤੀ ਗਈ। ਦੇਵਕੀ ਦੇ ਸੱਤ ਬੱਚੇ ਮਾਰ ਦਿੱਤੇ। ਤੇ ਪਰ ਜਦੋਂ ਸ਼੍ਰੀ ਕ੍ਰਿਸ਼ਨ ਜੀ ਜਨਮੇ ਤਾਂ ਨੰਦ ਨੇ ਲਿਆ ਕੇ ਉਹਨਾਂ ਨੂੰ ਗੋਕੁਲ ਵਿੱਚ ਪਾਲਿਆ। ਪਤਾ ਲੱਗਣ ਤੇ ਕੰਸ ਨੇ ਕ੍ਰਿਸ਼ਨ ਜੀ ਨੂੰ ਵੀ ਮਰਵਾਉਣ ਦੇ ਬੜੇ ਯਤਨ ਕੀਤੇ, ਜਿਵੇਂ ਪੂਤਨਾ ਭੇਜੀ, ਪਰ ਪੂਤਨਾ ਮਾਰੀ ਗਈ। ਫਿਰ ਕੇਸੀ ਦੈਂਤ ਭੇਜਿਆ ਤਾਂ ਕ੍ਰਿਸ਼ਨ ਨੇ ਉਸ ਦੇ ਮੂੰਹ ਵਿੱਚ ਆਪਣਾ ਹੱਥ ਪਾ ਕੇ ਉਸ ਨੂੰ ਹੀ ਮਾਰ ਦਿੱਤਾ। ਜਿਵੇਂ ਫੇਰ ਸੰਭਾਰਤ ਪੈ ਬਲਵਾਰ ਤੁੰਡ ਪਸਾਰ ਹਰ ਊਪਰ ਧਾਇਓ, ਲੋਚਨ ਕਾਢ ਬੜੇ ਡਰਵਾਵਣ ਕਿਦੋਂ ਜਨ ਕੈ ਨਭ ਕੋ ਡਾਰਿਓ ਡਰਾਇਓ। ਸਿਆਮ ਦਇਓ ਤਹਿ ਕੇ ਮੁਖ ਮੈਂ ਕਰ, ਤਾਂ ਸ਼ਬ ਕੋ ਮਨ ਮੈਂ ਜਸ ਭਾਇਓ। ਕਾਨ ਕੋ ਹੋਵੈ ਕਰ ਕਾਲ ਮਨੋ ਤਨ, ਕੇਸੀ ਤੇ ਪ੍ਰਾਨ ਨਿਕਾਸਨ ਆਇਓ। ਕਹਿੰਦੇ ਮੂੰਹ ਦੇ ਵਿੱਚ ਪਾ ਕੇ ਹੱਥ, ਕਹਿੰਦੇ ਜ਼ਬਾਨ ਕੱਢਤੀ ਸੀ ਵਿੱਚੋਂ, ਕਹਿੰਦੇ ਖਿੱਚਤੀਆਂ ਰਗਾਂ ਕ੍ਰਿਸ਼ਨ ਨੇ। ਫਿਰ ਕੀ ਕੀਤਾ? ਕੇਸਾਂ ਤੋਂ ਪਕੜ ਕੇ ਫਿਰ ਉਹਨੂੰ ਮੈਦਾਨੇ ਜੰਗ ਵਿੱਚ ਘੜੀਸ ਘੜੀਸ ਮਾਰਿਆ। ਆਖੋ ਸਤਨਾਮ। ਕੰਸ ਨੇ ਕੁਬਲੀ ਪੀੜ ਨਾਮੀ ਹਾਥੀ ਛੱਡਿਆ ਤਾਂ ਉਹ ਕ੍ਰਿਸ਼ਨ ਨੂੰ ਮਾਰ ਦੇਵੇ, ਪਰ ਹਾਥੀ ਮਾਰਿਆ ਗਿਆ। ਇਸੇ ਤਰ੍ਹਾਂ ਮੁਸ਼ਟ ਤੇ ਚੰਡੋਰ ਪਹਿਲਵਾਨ ਕ੍ਰਿਸ਼ਨ ਨੂੰ ਮਾਰਨ ਲਈ ਭੇਜੇ ਤਾਂ ਉਹ ਵੀ ਕ੍ਰਿਸ਼ਨ ਜੀ ਦਾ ਵਾਲ ਨਾ ਵਿੰਗਾ ਕਰ ਸਕੇ, ਕਿਉਂਕਿ ਕ੍ਰਿਸ਼ਨ ਦਾ ਰਾਖਾ ਆ ਪਰਮ ਪਿਤਾ ਪਰਮਾਤਮਾ, ਤਾਂ ਕੌਣ ਮਾਰ ਸਕਦੇ? ਕ੍ਰਿਸ਼ਨ ਜੀ ਨੇ ਚੰਡੂਰ ਮੱਲ ਨੂੰ ਹੀ ਵੀ ਮਾਰ ਮੁਕਾਇਆ ਤੇ ਬਲਰਾਮ ਨੇ ਮੁਸ਼ਟ ਨੂੰ ਪਾਰ ਬੁਲਾ ਦਿੱਤਾ। ਫਿਰ ਅਖੀਰ ਵਿੱਚ ਕੰਸ ਤੇ ਕ੍ਰਿਸ਼ਨ ਦਾ ਯੁੱਧ ਹੋਇਆ ਤੇ ਸਾਧ ਸੰਗਤ ਕੰਸ ਨੇ ਆਪਣੀ ਤਲਵਾਰ ਨਾਲ ਕ੍ਰਿਸ਼ਨ ਜੀ ਨੂੰ ਮਾਰਨ ਲਈ ਵਾਰ ਕੀਤਾ, ਪਰ ਕ੍ਰਿਸ਼ਨ ਜੀ ਨੇ ਫਾਂਦ ਕੇ ਵਾਰ ਬਚਾ ਲਿਆ। ਇਸ ਕਹਿਣ ਦਾ ਭਾਵ ਵੀ ਸਾਧ ਸੰਗਤ ਜੀ ਤਲਵਾਰ ਨਾਲ ਵਾਰ ਕੀਤਾ ਤਾਂ ਕਹਿੰਦੇ ਇੱਕ ਪਾਸੇ ਨੂੰ ਛਾਲ ਮਾਰ ਗਿਆ। ਆਖੋ ਸਤਨਾਮ। ਫਾਂਦ ਦਾ ਭਾਵ ਕੁੱਦ ਕੇ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਫਿਰ ਫਿਰ ਕ੍ਰਿਸ਼ਨ ਨੇ ਸਾਧ ਸੰਗਤ ਜੀ, ਕੰਸ ਨੂੰ ਕੇਸਾਂ ਤੋਂ ਪਕੜ ਕੇ ਧਰਤੀ ਤੇ ਪਟਕਾ ਕੇ ਮਾਰ ਦਿੱਤਾ, ਆਪਣੇ ਨਾਨੇ ਉਗਰਸੈਨ ਨੂੰ ਰਾਜ ਦਿੱਤਾ ਤੇ ਆਪਣੇ ਮਾਤਾ ਪਿਤਾ ਨੂੰ ਯਾਦ ਕਰਵਾਇਆ। ਭਾਵ ਕੰਸ ਨੇ ਕਿਤਨੇ ਹੀ ਯਤਨ ਤੇ ਜ਼ੋਰ ਅਜਮਾਏ, ਪਰ ਕ੍ਰਿਸ਼ਨ ਜੀ ਦੇ ਹੱਥੋਂ ਬਚ ਨਾ ਸਕਿਆ। ਭਾਵ ਜੀਵਨ ਵਾਸਤੇ ਕੋਈ ਕਿੰਨੇ ਵੀ ਯਤਨ ਕਰੇ, ਪਰ ਜਿਉਣ ਲਈ ਵੀ ਜ਼ੋਰ ਕੰਮ ਨਹੀਂ ਆਉਂਦਾ। ਕੰਸ ਨੂੰ ਮਾਰਨ ਦਾ ਪ੍ਰਸੰਗ ਦਸ਼ਮੇਸ਼ ਪਿਤਾ ਨੇ ਦਸਮ ਗ੍ਰੰਥ ਵਿੱਚ ਇਸ ਪ੍ਰਕਾਰ ਕੀਤਾ ਹੈ। ਹਰ ਕੂਦ ਤਵੈ ਰੰਗ ਭੂਮੈ ਤੇ ਨਿਰਪਤੋ ਸੋ ਜਹਾਂ ਤਹੀਂ ਪਗ ਧਾਰਿਓ। ਕੰਸ ਲਈ ਕਰ ਢਾਲ ਸੰਭਾਰ ਕੈ ਕੋਪ ਭਰਿਓ ਅਰ ਕੈਂਚ ਨਿਕਾਰਿਓ। ਬਾਣ ਮਹਾਰਾਜ ਨੇ ਦਸਵੇਂ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ, ਕਹਿੰਦੇ ਤਲਵਾਰਬਾਜ਼ੀ ਨਾਲ ਯੁੱਧ ਹੋਇਆ ਤੇ ਸਾਧ ਸੰਗਤ ਜੀ ਢਾਲਾਂ ਨਾਲ ਇੱਕ ਦੂਜੇ ਤੋਂ ਵਾਰ ਬਚਾਉਂਦੇ ਆ। ਦੌਰ ਦਈ ਤੇ ਤਨ ਪੈ ਹਰ ਫਾਂਦ ਗਏ ਤਤ ਦਾਵ ਸੰਭਾਰਿਓ। ਕਹਿੰਦੇ ਜਦੋਂ ਕੰਸ ਨੇ ਪੂਰੇ ਜ਼ੋਰ ਦੀ ਕਹਿੰਦੇ ਵਾਰ ਕੀਤਾ ਨਾ, ਕਹਿੰਦੇ ਕ੍ਰਿਸ਼ਨ ਜੀ ਨੇ ਕੁੱਦ ਕੇ ਉਹ ਵਾਰ ਬਚਾ ਲਿਆ। ਫਿਰ ਕੇਸਣ ਤੇ ਗਹਿ ਕੈ ਰਿਪ ਕੋ ਧਰਨੀ ਪਰ ਕੈ ਬਲ ਤਾਹਿ ਪਸਾਰਿਓ। ਕਹਿੰਦੇ ਜਦੋਂ ਵਾਰ ਕੀਤਾ ਕੰਸ ਨੇ ਤੇ ਕ੍ਰਿਸ਼ਨ ਜੀ ਕੁੱਦ ਗਏ ਤੇ ਕੁੱਦਦਿਆਂ ਨੇ ਕਹਿੰਦੇ ਹੱਥ ਬੰਨ੍ਹ ਕੇ ਤੇ ਕਹਿੰਦੇ ਜ਼ੋਰ ਦੀ ਮਾਰ ਕੇ ਨਾ ਮੁੱਕਾ ਕਹਿੰਦੇ ਕੰਸ ਨੂੰ ਥੱਲੇ ਸੁੱਟਤਾ। ਫਿਰ ਕੀ ਕੀਤਾ? ਕੇਸਣ ਤੇ ਗਹਿ ਕੇ ਰਿਪ ਕੋ, ਕਹਿੰਦੇ ਕੰਸ ਨੂੰ ਕੇਸਾਂ ਤੋਂ ਪਕੜ ਲਿਆ, ਧਰਨੀ ਪਰ ਕੈ ਬਲ ਤਾਹਿ ਪਸਾਰਿਓ। ਕਹਿੰਦਾ ਕੇਸਾਂ ਤੋਂ ਫੜ ਕੇ ਤੇ ਪਟਕਾ ਪਟਕਾਰ ਕੇ ਜ਼ਮੀਨ ਦੇ ਨਾਲ ਮਾਰਿਆ। ਕੇਸਣ ਤੇ ਗਹਿ ਕੇ ਰਿਪ ਕੋ ਧਰਨੀ ਪਰ ਬਲ ਤਾਹਿ ਪਸਾਰਿਓ। ਕਹਿੰਦੇ ਮਾਰਤਾ। ਫਿਰ ਚੰਡੀ ਦੀ ਵਾਰ ਦੇ ਵਿੱਚ ਵੀ ਲਿਖਦੇ ਆ, ਤੇ ਤੂੰ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ, ਕੇਸਾਂ ਤੋਂ ਪਕੜ ਕੇ ਮਾਰਿਆ ਸੀ ਪਰ ਕੰਸ ਨੂੰ ਸਾਧ ਸੰਗਤ। ਇਸੇ ਤਰ੍ਹਾਂ ਰਾਜੇ ਪਰੀਖਿਤ ਨੇ ਜਿਉਣ ਵਾਸਤੇ ਬੜੇ ਯਤਨ ਕੀਤੇ ਕਿ ਮੈਂ ਸੱਪ ਲੜ ਕੇ ਨਾ ਮਰਾਂ, ਪਰ ਜਦੋਂ ਉਸ ਪ੍ਰਭੂ ਦਾ ਹੁਕਮ ਹੋਇਆ ਤਾਂ ਸਾਰੇ ਯਤਨ ਵਿਅਰਥ ਚਲੇ ਗਏ ਤੇ ਰਾਜਾ ਪਰੀਖਿਤ ਤਸ਼ਕ ਨਾਗ ਲੜਨ ਕਰਕੇ ਮਾਰਿਆ ਗਿਆ। ਸ਼੍ਰਿੰਗੀ ਰਿਖੀ ਦਾ ਸਰਾਪ ਪੂਰਾ ਹੋਇਆ। ਗੰਗਾ 'ਚ ਬਣਾਇਆ ਸੀਸ ਮਹਿਲ, ਸੂਰਵੀਰਾਂ ਦੇ ਪਹਿਰੇ ਤੇ ਸੁਖਦੇਵ ਦੁਆਰਾ ਕੀਤੀ ਗਈ ਭਾਗਵਤ ਕਥਾ ਆਦਿ ਸਾਰੇ ਯਤਨ ਵੀ ਰਾਜੇ ਪਰੀਖਿਤ ਨੂੰ ਬਚਾ ਨਾ ਸਕੇ। ਭਾਵ ਜਿਉਣ ਲਈ ਕਿਸੇ ਦਾ ਜ਼ੋਰ ਨਾ ਚੱਲਿਆ। ਇਸ ਕਰਕੇ ਮਹਾਰਾਜ ਕਹਿੰਦੇ ਮਰਨ ਨਹਿ ਜ਼ੋਰ, ਜੇਕਰ ਕੋਈ ਆਪਣੀ ਮਰਜ਼ੀ ਨਾਲ ਮਰਨਾ ਵੀ ਚਾਹੇ ਤਾਂ ਕਿਸੇ ਵਿੱਚ ਮਰਨ ਦਾ ਵੀ ਹੌਸਲਾ ਨਹੀਂ ਪੈਂਦਾ, ਭਾਵ ਬਲ ਨਹੀਂ, ਭਾਵ ਮੌਤ ਵੀ ਉਦੋਂ ਹੀ ਆਉਂਦੀ ਹੈ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੋਵੇ। ਰੋਜ ਜੋਰ ਨਾ ਰਾਜਮਾਲ ਮਨਸੂਰਾ, ਕਿਸੇ ਵੀ ਰਾਜ ਦੀ ਪ੍ਰਾਪਤੀ ਦਾ, ਮਾਲ ਭਾਵ ਹਾਥੀ, ਘੋੜੇ, ਊਠਾਂ ਆਦਿ ਦੀ ਪ੍ਰਾਪਤੀ ਦਾ ਬਲ ਨਹੀਂ, ਭਾਵ ਇਹ ਸਭ ਕੁਝ ਪ੍ਰਭੂ ਦੀ ਕਿਰਪਾ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਭਾਵ ਸਾਧ ਸੰਗਤ ਜੀ, ਰਾਜਮਾਲ ਦੇ ਮਨ ਵਿੱਚੋਂ ਤਿਆਗਣ, ਰੌਲੇ ਰੱਪੇ ਦਾ ਸੰਭਾਲਣ ਦਾ ਵੀ ਜ਼ੋਰ ਪਰਮੇਸ਼ਰ ਦੇ ਨਾਮ ਵਿੱਚ ਹੈ। ਜੋਰ ਨਾ ਸੁਰਤੀ ਗਿਆਨ ਵਿਚਾਰ, ਕਿਸੇ ਵਿੱਚ ਸਾਧ ਸੰਗਤ ਧਿਆਨ ਲਗਾ ਕੇ ਗਿਆਨ ਦੀ ਵਿਚਾਰ ਦਾ ਆਪਣਾ ਕੋਈ ਬਲ ਨਹੀਂ ਹੈ, ਤੇ ਵਿਚਾਰ ਦਾ ਵੀ ਕੋਈ ਬਲ ਨਹੀਂ ਹੈ ਵੀ ਕੋਈ ਗਿਆਨ ਦੀ ਵਿਚਾਰ ਕਰਨਾ ਵੀ ਪਰਮੇਸ਼ਰ ਦੀ ਕਿਰਪਾ ਤੋਂ ਬਗੈਰ ਅਸੰਭਵ ਹੈ। ਜੋਰ ਨਾ ਜੁਗਤੀ ਸੁਟੈ ਸੰਸਾਰ, ਕੋਈ ਵੀ ਸ਼ਾਸਤਰ ਆਦਿ ਦੀਆਂ ਜੁਗਤੀਆਂ ਸਿੱਖ ਕੇ ਸੰਸਾਰ ਤੇ ਆਪਣਾ ਜ਼ੋਰ ਨਹੀਂ ਸਾਧ ਸੰਗਤ ਜੀ ਪਾ ਸਕਦਾ। ਕਹਿਣ ਦਾ ਭਾਵ ਜੇ ਸੰਸਾਰ ਹੈ ਨਾ, ਪਰਮਾਤਮਾ ਦੀ ਰਜ਼ਾ ਤੋਂ ਬਗੈਰ ਕਹਿੰਦੇ ਸੰਸਾਰ ਤੋਂ ਵੀ ਨਹੀਂ ਬੰਦਾ ਸੁੱਟ ਸਕਦਾ ਕਿਸੇ ਜੁਗਤੀ ਦੇ ਨਾਲ। ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਹਰ, ਜਿਸ ਹੱਥ ਜੋਰ ਕਰ ਵੇਖੈ ਸੋਏ, ਜਿਸ ਦੇ ਹੱਥ ਵਿੱਚ ਜ਼ੋਰ ਹੈ ਨਾ, ਵੇਖ ਕੇ ਅਜਮਾ ਲੇ, ਪਰ ਕੁਝ ਨਹੀਂ ਕਰ ਸਕਦਾ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨਾਨਕ ਉਤਮ ਮੀਤ ਨਾ ਕੋਏ, ਉਹ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਕੋਈ ਉੱਤਮ ਹੈ ਹੀ ਨਹੀਂ। ਇਸ ਕਰਕੇ ਸਭ ਕੁਝ ਹੈ ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲ ਰਿਹਾ, ਬੰਦੇ ਦਾ ਕੋਈ ਜ਼ੋਰ ਨਹੀਂ ਸਾਧ ਸੰਗਤ ਜੀ। ਸੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਇਸ ਪਾਵਨ ਪੌੜੀ ਦੇ ਵਿੱਚ ਸਮਝਾਉਣ ਦਾ ਯਤਨ ਕੀਤਾ ਹੈ ਕਿ ਐ ਭਾਈ ਸਿੱਖਾ, ਹਉਮੈ ਦਾ ਤਿਆਗ ਕਰ, ਆਪਣੇ ਜ਼ੋਰ ਨਾਲ ਕੁਝ ਨਹੀਂ ਪ੍ਰਾਪਤ ਹੁੰਦਾ, ਨਾ ਜ਼ੋਰ ਕਰਕੇ ਬੋਲਿਆ ਜਾ ਸਕਦਾ, ਨਾ ਹੀ ਜ਼ੋਰ ਕਰਕੇ ਚੁੱਪ ਰਿਹਾ ਜਾ ਸਕਦਾ ਹੈ, ਤੇ ਮੰਗਣਾ ਤੇ ਦੇਣਾ ਵੀ ਜ਼ੋਰ ਨਾਲ ਨਹੀਂ ਹੋ ਸਕਦਾ। ਜੀਵਨ ਤੇ ਮਰਨ ਵਿੱਚ ਕਿਸੇ ਦਾ ਜ਼ੋਰ ਨਹੀਂ ਚੱਲਦਾ, ਭਾਵ ਆਪਣੀ ਮਰਜ਼ੀ ਨਾਲ ਕੋਈ ਜ਼ੋਰ ਕਰਕੇ ਨਾ ਜਿਉਂਦਾ ਰਹਿ ਸਕਦਾ ਤੇ ਨਾ ਹੀ ਮਰ ਸਕਦਾ। ਰਾਜ ਮਾਲ ਤੇ ਧਨ ਪ੍ਰਾਪਤ ਕਰਨ ਦੇ ਵਿੱਚ ਕਿਸੇ ਦਾ ਜ਼ੋਰ ਨਹੀਂ ਚੱਲਦਾ, ਇਹ ਮਨ ਦਾ ਸ਼ੋਰ ਸ਼ਰਾਬਾ ਹੈ। ਬਲ ਕਰਕੇ ਕਿਸੇ ਦਾ ਰਾਜ ਮਾਲ ਖੋਹਣਾ ਨਹੀਂ ਹੋ ਸਕਦਾ। ਵੇਦਾਂ ਦੀਆਂ ਸੁਰਤੀਆਂ ਗਿਆਨ ਵਿਚਾਰਨ ਵਿੱਚ ਵੀ ਕਿਸੇ ਦਾ ਜ਼ੋਰ ਨਹੀਂ, ਜੁਗਤੀਆਂ ਦੇ ਜ਼ੋਰ ਨਾਲ ਵੀ ਕੋਈ ਸੰਸਾਰ ਤੋਂ ਸੁੱਟ ਨਹੀਂ ਸਕਦਾ। ਇਸੇ ਪ੍ਰਕਾਰ ਕੇਵਲ ਕਹਿਣ ਮਾਤਰ ਕਰਕੇ, ਮੰਗਣ ਕਰਕੇ, ਦਾਨ ਦੇਣ ਕਰਕੇ, ਬਹੁਤਾ ਚਿਰ ਜਿਉਣਾ ਰਹਿਣ ਕਰਕੇ, ਆਤਮਘਾਤ ਕਰਕੇ, ਰਾਜ ਤੇ ਮਾਲ ਹਾਥੀ ਘੋੜੇ ਧਨ ਪ੍ਰਾਪਤ ਕਰਕੇ, ਨਿਆਇਕ ਦੀਆਂ ਜੁਗਤੀਆਂ ਸਿੱਖਣ ਕਰਕੇ, ਸੰਸਾਰ ਤੋਂ ਅਤੀਤ ਹੋਣ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ ਜਾਂ ਪ੍ਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਹੰਗਤਾ ਤੇ ਮੋਹ ਹੋਵੇ ਤਾਂ ਗਿਆਨ ਹੋ ਸਕਦਾ ਹੈ। ਜਿਸ ਸਤਿਗੁਰਾਂ ਦੇ ਹੱਥ ਵਿੱਚ ਗਿਆਨ ਹੈ, ਉਹ ਸਿੱਖ ਨੂੰ ਹੱਥ ਤੇ ਧਰੇ ਔਲੇ ਦੀ ਨਿਆਈ ਗਿਆਨ ਕਰਵਾ ਸਕਦਾ ਹੈ। ਉਹ ਬ੍ਰਹਮਵੇਤੇ ਵੀ ਸਮਦ੍ਰਿਸ਼ਟੀ ਹੋ ਜਾਂਦੇ ਨੇ, ਉਸ ਵਿੱਚ ਉੱਚਾ ਜਾਂ ਨੀਵਾਂਪਣ ਨਹੀਂ ਰਹਿੰਦਾ। ਬਾਕੀ ਇਹ ਸਾਰਾ ਐਵੇਂ ਮਨ ਦਾ ਸ਼ੋਰ ਸ਼ਰਾਬਾ ਹੈ। ਜੇ ਕਿਸੇ ਦੇ ਕਥਨ ਕਰਨ ਵਿੱਚ ਸੰਸਾ ਤੇ ਕਿਸੇ ਦੇ ਮਨ ਵਿੱਚ ਮਾਣ ਹੈ, ਮੈਂ ਕੁਝ ਕਰ ਸਕਦਾ, ਤਾਂ ਜਿਸ ਦੇ ਹੱਥ ਵਿੱਚ ਬਲ ਉਹ ਕਰਕੇ ਵੇਖ ਲਏ। ਸਾਰੇ ਆਪਣੇ ਆਪ ਨੂੰ ਉੱਤਮ ਮੰਨਦੇ ਨੇ, ਨੀਚ ਕੋਈ ਨਹੀਂ ਮੰਨਦਾ, ਜਿਸ ਕਰਕੇ ਪ੍ਰਾਪਤ ਨਹੀਂ ਹੁੰਦਾ। ਕੋਈ ਉੱਤਮ ਜਾਂ ਨੀਚ ਜੋਰ ਕਰਕੇ ਕੁਝ ਨਹੀਂ ਕਰ ਸਕਦਾ। ਸੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਤੇਤੀਵੀਂ ਪੌੜੀ ਦੇ ਵਿੱਚ ਬਖਸ਼ਿਸ਼ਾਂ ਕੀਤੀਆਂ ਨੇ। ਸੋ ਮਹਾਰਾਜ ਕਿਰਪਾ ਕਰੇ, ਕੱਲ੍ਹ ਨੂੰ ਚੌਂਤੀਵੀਂ ਪੌੜੀ ਦੀ ਵਿਚਾਰ ਕਰਾਂਗੇ। ਸੋ ਗੁਰਮਤਿ ਦੀਆਂ ਵਿਚਾਰਾਂ ਕਰਦੇ ਹਾਂ। ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਸੋ ਸਤਿਗੁਰੂ ਜੀ ਦੇ ਇਸ ਸਿਧਾਂਤ ਤੇ ਚੱਲ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।